ਵੀ ਸਰਕਾਰ ਪਸੰਦ ਕਰਦੀ ਹੈ ਇਮਾਨਦਾਰੀ ਦਾ ਕੰਮ। ਕੰਮ ਕਰੋ ਇਮਾਨਦਾਰੀ ਨਾਲ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਜਦੋਂ ਦਿੱਕਤ ਉਦੋਂ ਹੁੰਦੀ ਹੈ ਜਦੋਂ ਇਮਾਨਦਾਰੀ ਤੋਂ ਥੋੜ੍ਹਾ ਜਿਹਾ ਕਦਮ ਪਛਾਂ ਹੁੰਦਾ ਨਾ ਇਹਨਾਂ ਦਾ। ਫਿਰ ਜੋ ਆਪਾਂ ਲੋਕਾਂ ਨੂੰ ਕਿਹਾ ਵੀ ਇਮਾਨਦਾਰੀ ਨਾਲ ਕੰਮ ਕਰਾਵਾਂਗੇ, ਉਹਦੇ ਤੇ ਅਸਰ ਵੀ ਵੇਖ ਰਹੇ ਹੋ, ਕੰਮ ਵੀ ਵੇਖ ਰਹੇ ਹੋ ਔਰ ਸਰਕਾਰ ਦੀ ਸਖਤੀ ਵੀ।
ਐਮਐਲਏ ਸਾਹਿਬ ਜਿੰਦਾਬਾਦ, ਸ਼ੈਰੀ ਕਲਸੀ ਤੇਰੀ ਸੋਚ ਦੇ।
ਨੇਤਾ ਜੀ, ਅੱਜ ਓਪਨਿੰਗ ਤੇ ਓਪਨਿੰਗ ਹੋ ਰਹੀ ਹੈ ਬਟਾਲੇ ਦੇ ਵਿਕਾਸ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਅੱਜ ਮੈਂ ਧੰਨਵਾਦ ਕਰਦਾ ਬਟਾਲੇ ਦੇ ਆਪਣੇ ਸੰਗਤ ਦਾ, ਲੋਕਾਂ ਦਾ, ਜਿਨ੍ਹਾਂ ਨੇ ਮਾਣ ਸਤਿਕਾਰ ਦਿੱਤਾ ਸੀ ਤੇ ਪਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਹੁਣ ਜਿਹੜੇ ਕੀਤੇ ਹੋਏ ਕੰਮ, ਜੋ ਉਹਨਾਂ ਦੀਆਂ ਡਿਮਾਂਡਾਂ ਨੇ, ਉਹ ਚੱਲ ਸੋ ਚੱਲ ਉਹ ਪੂਰੀਆਂ ਕਰ ਰਹੇ ਆ। ਕਿਉਂਕਿ ਇੱਥੇ ਜਦੋਂ ਮੈਂ ਸੜਕ ਦਾ ਉਦਘਾਟਨ ਕਰਨ ਆਇਆ ਸੀ, ਇੱਥੇ ਦਿੱਕਤ ਸੀ ਵਾਸ਼ਰੂਮ ਦੀ, ਕਿਉਂਕਿ ਇੱਧਰ ਨੂੰ ਲਾਂਘਾ ਸੀ ਤੇ ਜੈਂਟਸ ਨੂੰ ਵੀ ਪ੍ਰੋਬਲਮ ਸੀ ਤੇ ਲੇਡੀਜ਼ ਨੂੰ ਵੀ, ਤੇ ਇਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਜਿਹੜਾ ਬਾਥਰੂਮ ਵਗੈਰਾ ਬਣਾ ਕੇ ਦਿੱਤਾ ਜਾਵੇ। ਸੋ ਅੱਜ ਤਕਰੀਬਨ ਦਸ ਲੱਖ ਦੀ ਲਾਗਤ ਦੇ ਨਾਲ ਅੱਜ ਉਦਘਾਟਨ ਕੀਤਾ, ਤਾਂ ਜੋ ਕਿ ਸਾਡੇ ਜਿਹੜੇ ਵੀ ਲੋਕ ਹੋਣ ਉਹਨਾਂ ਨੂੰ ਤੰਗੀ ਪਰੇਸ਼ਾਨੀ ਨਾ ਆਵੇ। ਬਿਲਕੁਲ ਜੀ, ਦੇਖੋ ਹੁਣ ਜਿਉਂ-ਜਿਉਂ ਸਮਾਂ ਬੀਤ ਰਿਹਾ, ਠੀਕ ਹੈ, ਤੁਹਾਡੇ ਸਾਹਮਣੇ ਕੰਮਾਂ ਦੀ ਰਫ਼ਤਾਰ ਵੀ ਤੇਜ਼ ਹੋ ਰਹੀ ਹੈ ਔਰ ਮਜ਼ਾ ਵੀ ਆ ਰਿਹਾ ਵੀ ਲੋਕਾਂ ਨੂੰ ਇੱਕ ਆਸ ਸੀ ਜਿਹੜੀ ਵੀ ਵਾਕਿਆ ਵੀ ਕੌਣ ਸੁਣੂਗਾ। ਇੱਕ ਗੱਲ ਤੇ ਕਲੀਅਰ ਹੋ ਗਈ ਆ ਵੀ ਇੱਕ ਵਿਸ਼ਵਾਸ ਲੋਕਾਂ ਦਾ ਜਿਹੜਾ ਬਣ ਚੁੱਕਿਆ ਵਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਲੋਕਾਂ ਦੇ ਹਿੱਤ ਲਈ ਕੰਮ ਕਰੂਗੀ। ਕਿਉਂਕਿ ਕਾਂਗਰਸ ਦੇ ਵਾਅਦੇ ਵੀ ਵੇਖੇ ਨੇ ਲੋਕਾਂ ਨੇ, ਘਰ ਘਰ ਨੌਕਰੀ ਦੇਵਾਂਗੇ ਕਹਿੰਦੇ ਸੀ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਸਮਾਰਟ ਫੋਨ ਦੇਵਾਂਗੇ, ਮਿਲਿਆ ਤੇ ਵਿਚਾਰਿਆਂ ਨੂੰ ਕੱਖ ਨਹੀਂ। ਪਰ ਆਪਾਂ ਜੋ ਜੋ ਕਿਹਾ ਸੀ, ਪੰਜ ਗੱਲਾਂ ਤੇ ਸਰਕਾਰ ਆਈ ਆਮ ਆਦਮੀ ਪਾਰਟੀ ਦੀ। ਆਪਾਂ ਗੱਲ ਕਰਦੇ ਸੀ ਛੇ ਸੌ ਯੂਨਿਟ ਫ੍ਰੀ ਦੇਵਾਂਗੇ, ਕਰਤੇ। ਆਪਾਂ ਕਿਹਾ ਸੀ ਹਸਪੀਟਲਾਂ ਦੇ ਵਿੱਚ ਸੁਧਾਰ ਲੈ ਕੇ ਆਵਾਂਗੇ, ਮੁਹੱਲਾ ਕਲੀਨਿਕ ਜਿਹੜੇ ਨੇ ਉਹ ਬਟਾਲੇ ਦੇ ਵਿੱਚ ਹੀ ਜਿਹੜੇ ਆ ਕਈ ਜਿਹੜੇ ਖੋਲ੍ਹ ਦਿੱਤੇ ਨੇ। ਹੁਣ ਇਸ ਤੋਂ ਬਾਅਦ ਜਿਹੜੇ ਮੇਨ ਹਸਪੀਟਲਾਂ ਵੱਲ ਆ ਉਧਰ ਵੀ ਫੋਕਸ ਕਰਾਂਗੇ। ਜੇ ਗੱਲ ਕੀਤੀ ਸੀ ਸਿੱਖਿਆ ਦੀ, ਸਿੱਖਿਆ ਦੇ ਵਿੱਚ ਵੀ ਕਰੋੜਾਂ ਰੁਪਈਏ ਜਿਹੜੀ ਬਟਾਲੇ ਹਲਕੇ ਦੇ ਵਿੱਚ ਮੈਂ ਕਹਿ ਸਕਦਾ ਗ੍ਰਾਂਟਾਂ ਦਿੱਤੀਆਂ ਗਈਆਂ। ਫਿਰ ਗੱਲ
ਐਮਐਲਏ ਸਾਹਿਬ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ,
ਫਿਰ ਫਿਰ ਗੱਲ ਕੀਤੀ ਸ਼ਹੀਦਾਂ ਦੇ ਸਨਮਾਨ ਲਈ ਇੱਕ ਕਰੋੜ ਦੀ ਰਾਸ਼ੀ ਦੇਵਾਂਗੇ, ਉਹ ਵੀ ਦੇ ਰਹੇ ਹਾਂ। ਇੱਕ ਵਾਅਦਾ ਰਹਿ ਗਿਆ ਜਿਹੜਾ ਲੇਡੀਜ਼ ਵਾਲਾ ਹਜ਼ਾਰ ਹਜ਼ਾਰ, ਉਹ ਵੀ ਆਪਾਂ ਪੂਰਾ ਕਰਾਂਗੇ। ਪਹਿਲੀ ਸਰਕਾਰ ਆ ਜੋ ਕਹਿੰਦੀ ਉਹ ਕਰਕੇ ਵਿਖਾਲਦੀ ਹੈ। ਬਾਕੀ ਅਕਾਲੀ ਦਲ ਵੀ ਵੇਖੀ ਹੈ, ਕਾਂਗਰਸ ਵੀ ਵੇਖੀ ਹੈ, ਲੋਕਾਂ ਨੂੰ ਹੁਣ ਇੰਨਾ ਪਤਾ ਹੈ ਵੀ ਯਕੀਨ ਕਿਹਦੇ ਤੇ ਕਰਨਾ ਹੈ।
ਐਮਐਲਏ ਸਾਹਿਬ, ਲੋਕ ਜਿਹੜੇ ਬਾਹਰੋਂ ਆਉਂਦੇ ਨੇ, ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ, ਵਾਕਿਆ ਹੀ ਉਹਨਾਂ ਦੀ ਜ਼ਬਾਨੀ ਸੁਣੀ ਤੇ ਉਹ ਕਹਿੰਦੇ ਨੇ ਕਿ ਵਾਕਿਆ ਹੁਣ ਬਟਾਲੇ 'ਚ ਪਹੁੰਚ ਗਿਆ। ਚਾਰੇ ਨੁੱਕਰਾਂ ਦੇ ਉੱਤੇ ਪਤਾ ਲੱਗਦਾ ਬਟਾਲਾ ਪਹੁੰਚ ਗਿਆ।
ਨਹੀਂ ਬਿਲਕੁਲ ਜੀ, ਹਾਲੇ ਕਸਰ ਰਹਿੰਦੀ ਆ, ਹਾਲੇ ਪੂਰੇ ਪੇਪਰ ਨਹੀਂ ਆਪਾਂ ਪਾਸ ਕੀਤੇ, ਹਾਲੇ ਤੇ ਹੁਣ ਕੰਮ ਵੇਖੀ ਜਾਓ ਬਣਦਾ ਕੀ ਕੀ ਹੈ। ਠੀਕ ਹੈ।
ਐਮਐਲਏ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ। ਜਿਉਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਹੜੇ ਉਹਨੇ ਵਾਅਦੇ ਕੀਤੇ ਸੀ, ਇੱਕ ਇੱਕ ਕਰਕੇ ਪੂਰੇ ਕਰ ਰਹੀ ਹੈ ਔਰ ਉਹਦੀ ਲੜੀ ਤਹਿਤ ਲਗਭਗ ਅੱਠ ਸੌ ਪੰਤਾਲੀ ਜਿਹੜੇ ਮੁਹੱਲਾ ਕਲੀਨਿਕ ਨੇ, ਉਹ ਆਪਣੇ ਪੰਜਾਬ 'ਚ ਖੋਲ੍ਹੇ ਜਾ ਚੁੱਕੇ ਨੇ। ਜਿੰਨੇ ਵੀ ਬਟਾਲੇ ਹਲਕੇ ਦੇ ਵਿੱਚ ਮੁਹੱਲਾ ਕਲੀਨਿਕ ਬਣਨੇ ਸਨ, ਉਹ ਵੀ ਨੇ। ਨਾਲ ਜਿਹੜੇ ਸੋਸ਼ਲ ਜਿਹੜੇ ਬਾਥਰੂਮ ਬਣੇ ਨੇ ਸਵੱਛ ਭਾਰਤ ਦੇ ਅਧੀਨ, ਉਹ ਵੀ ਜਿਹੜੇ ਐਮਐਲਏ ਸਾਹਿਬ ਨੇ ਉਹਦੀ ਵੀ ਤਿਆਰੀ ਕਰਕੇ ਬਣਾ ਦਿੱਤੇ ਗਏ ਨੇ। ਅੱਜ ਉਹਨਾਂ ਦਾ ਉਮਰਪੁਰੇ ਵਿੱਚ ਉਦਘਾਟਨ ਕੀਤਾ ਗਿਆ।
ਸੋ ਕਾਫੀ ਲੋਕਾਂ ਨੂੰ ਜਿਹੜੀ ਇਹ ਵੇਟ ਹੈ, ਹੋਰ ਵੀ ਇਲਾਕਿਆਂ ਦੇ ਵਿੱਚ ਕੰਮ ਹੈ, ਉਹਨਾਂ ਨੂੰ ਆਸ਼ਵਾਸਨ ਕੀ ਦੇਣਾ ਚਾਹੁੰਦੇ ਹੋ?
ਬਿਲਕੁਲ, ਐਮਐਲਏ ਸਾਹਿਬ ਲੱਗੇ ਹੋਏ ਨੇ, ਸਰਕਾਰਾਂ ਆਪਣੇ ਕਰਦੀਆਂ ਨੇ, ਉਹ ਜ਼ੋਰ ਸ਼ੋਰ ਨਾਲ ਫੰਡ ਲਿਆ ਰਹੇ ਬਟਾਲੇ ਦੇ ਵਿੱਚ। ਦੇਖੋ, ਵਿਰੋਧੀ ਕਹਿੰਦੇ ਨੇ ਕਿ ਕੰਮ ਨਹੀਂ ਹੋ ਰਿਹਾ। ਮੈਨੂੰ ਦੱਸੋ, ਬਟਾਲੇ ਦੇ ਵਿੱਚ ਇੰਨੇ ਕੰਮ ਹੋਏ ਨੇ, ਗਿਆਰਾਂ ਲੱਖ ਰੁਪਏ ਦੇ ਲਗਭਗ ਬਣ ਕੇ ਤਹਿਸੀਲ ਤਿਆਰ ਹੋਈ ਹੈ, ਫਿਰ ਸੜਕਾਂ ਚੌੜੀਆਂ ਹੋਈਆਂ ਨੇ, ਆਹ ਤੁਸੀਂ ਸਵਾਗਤੀ ਗੇਟ ਬਣੇ ਨੇ, ਆਹ ਲਾਈਟਾਂ ਲੱਗ ਰਹੀਆਂ ਨੇ। ਐਮਐਲਏ ਸਾਹਿਬ ਨੇ ਬਾਬਾ ਜੀ ਦੇ ਵਿਆਹ ਤੋਂ ਪਹਿਲਾਂ ਚਾਰ ਕਰੋੜ ਦੇ ਲਗਭਗ ਲਾਈਟਾਂ ਵਾਸਤੇ ਫੰਡ ਲਿਆਂਦਾ, ਜਿਹੜੀਆਂ ਪੂਰੇ ਸ਼ਹਿਰ ਦੇ ਵਿੱਚ ਲੱਗ ਜਾਣੀਆਂ ਔਰ ਬਟਾਲਾ ਜਿਹੜਾ ਪੂਰਾ ਪੂਰੇ ਜ਼ੋਰਾਂ ਸ਼ੋਰਾਂ ਨਾਲ ਜਗਮਗਾਉਣਾ ਹੈ।
ਸੋ ਜਿਹੜੀ ਸੰਗਤ ਬਾਹਰੋਂ ਆਉਣਾ ਚਾਹੁੰਦੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਬਾਬੇ ਦੇ ਵਿਆਹ ਤੇ?
ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਬੜੇ ਜੋਸ਼ੋ ਖਰੋਸ਼ ਨਾਲ ਆਓ, ਅਮਨ ਅਮਾਨ ਦਾ ਇੱਥੇ ਪੂਰਾ ਪ੍ਰਬੰਧ ਹੈ, ਹੁੱਲੜਬਾਜ਼ੀ ਬਿਲਕੁਲ ਨਹੀਂ ਹੋਏਗੀ। ਐਮਐਲਏ ਸਾਹਿਬ ਇਸ ਗੱਲ ਵਾਸਤੇ ਪੂਰੇ ਚਿੰਤਤ ਨੇ, ਪੂਰਾ ਪ੍ਰਬੰਧ ਕੀਤਾ ਗਿਆ ਹੈ ਲੋਕਾਂ ਦੇ ਬਹਿਣ ਦਾ, ਲੋਕਾਂ ਦੇ ਆਉਣ ਜਾਣ ਦਾ, ਟ੍ਰੈਫਿਕ ਸਮੱਸਿਆ ਦਾ ਵੀ ਹੱਲ ਜਿਹੜਾ ਕਰ ਦਿੱਤਾ ਗਿਆ। ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ ਕਿਸੇ ਨੂੰ। ਲੋਕੀ ਬੜੀ ਖੁਸ਼ੀ-ਖੁਸ਼ੀ ਆਣ ਕੇ ਵਿਆਹ ਪੁਰਬ ਤੇ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਸਕਦੇ ਨੇ।